ਕੰਗਣਾ ਰਣੌਤ ਨੇ ਕਿਹਾ ਕਿ ਮੈਨੂੰ ਮੁੱਖ ਮੰਤਰੀ ਵਾਲਾ ਜਿਹੜਾ ਸਵੀਟ ਹੈ ਉਹ ਦਿੱਤੋ। ਸੰਜੇ ਰਾਊਤ ਨੇ ਤੰਜ਼ ਕਸਿਆ ਕਿ ਕਿਉਂ ਨਾ ਤੁਸੀਂ ਰਾਸ਼ਟਰਪਤੀ ਭਵਨ 'ਚ ਜਾ ਕੇ ਰਹੋ, ਤੇ ਨਹੀਂ ਤਾਂ ਪ੍ਰਧਾਨ ਮੰਤਰੀ ਨੂੰ ਕਹਿ ਦਿਓ ਕਿ ਆਪਦੇ ਵਾਲਾ ਘਰ ਕੰਗਣਾ ਰਣੌਤ ਨੂੰ ਦੇ ਦੇਣ ਉਹ। ਇਹ ਸੰਜੇ ਰਾਊਤ ਦਾ ਬਿਆਨ ਹੈ।
ਬਿਲਕੁਲ।
ਇਹ ਬਹੁਤ ਹਲਕੀਆਂ ਛੋਟੀਆਂ ਗੱਲਾਂ ਨੇ ਕਿ ਉਹ ਕੀ ਚਾਹੁੰਦੀ ਹੈ, ਕੀ ਨਹੀਂ ਚਾਹੁੰਦੀ। ਅਲਟੀਮੇਟਲੀ ਤਾਂ ਇਹ ਮੈਟਰ ਕਰੂਗਾ ਕਿ ਆਖਰ ਉਹ ਮੰਡੀ ਦੇ ਲੋਕਾਂ ਵਾਸਤੇ ਲੈ ਕੇ ਕੀ ਗਈ, ਇਵੈਂਚੁਅਲੀ ਪੰਜ ਸਾਲਾਂ 'ਚੋਂ ਕੰਮ ਕੀ ਕਰਕੇ ਗਈ। ਜਿਵੇਂ ਸਨੀ ਦਿਓਲ ਗੁਰਦਾਸਪੁਰ ਦੇ ਐਮਪੀ ਰਹੇ ਤੇ ਡੱਕਾ ਨਹੀਂ ਤੋੜਿਆ ਉਹਨਾਂ ਨੇ।
ਹੂੰ
ਕੰਗਣਾ ਰਣੌਤ ਦੀ ਅੱਜ ਫਿਲਮ ਦਾ ਵੀ ਪੋਸਟਰ ਜਿਹੜਾ ਰਿਲੀਜ਼ ਹੋਇਆ ਔਰ ਮੇਰੇ ਖਿਆਲ ਸਤੰਬਰ ਦੇ ਵਿੱਚ ਉਹ ਫਿਲਮ ਰਿਲੀਜ਼ ਹੋ ਰਹੀ ਹੈ।
ਹੂੰ ਬਿਲਕੁਲ।
ਫਿਲਮ ਦਾ ਨਾਂ ਹੈ ਐਮਰਜੈਂਸੀ।
ਐਮਰਜੈਂਸੀ।
ਇੰਦਰਾ ਗਾਂਧੀ ਦਾ ਉਹ ਰੋਲ ਨਿਭਾ ਰਹੇ ਨੇ। ਹੁਣ ਕਿਉਂਕਿ ਇਹ ਸਾਰੇ ਜਾਣਦੇ ਆ ਕੰਗਣਾ ਬੀਜੇਪੀ ਦੀ ਸਾਂਸਦ ਹੈ ਔਰ ਪ੍ਰੋ ਬੀਜੇਪੀ ਉਹ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਹੈ, ਤਾਂ ਕੀ ਉਹ ਐਮਰਜੈਂਸੀ ਵਾਲੀ ਜਿਹੜੀ ਫਿਲਮ ਹੈ ਉਹਨੂੰ ਕਿੰਨਾ ਕੁ ਜਸਟੀਫਾਈ ਕਰੂਗੀ? ਹਾਲਾਂਕਿ ਇਹ ਗੱਲ ਕਲੀਅਰ ਹੈ ਕਿ ਉਹ ਇੰਦਰਾ ਗਾਂਧੀ ਦੇ ਵਿਰੋਧ ਦੀ ਗੱਲ ਹੀ ਹੈ। ਮੈਨੂੰ ਤਾਂ ਲੱਗਦਾ ਇਸ ਫਿਲਮ ਦਾ ਕੋਈ ਵਿਰੋਧ ਨਾ ਕਰੋ।
ਹੂੰ
ਪੰਜਾਬੀਆਂ ਨੂੰ ਇਹੋ ਜਿਹੀ ਕੋਈ ਗੱਲ ਕਰਨੀ ਨਹੀਂ ਚਾਹੀਦੀ, ਸਿੱਖਾਂ ਨੂੰ ਤਾਂ ਖਾਸ ਕਰਕੇ ਨਹੀਂ ਕਰਨੀ ਚਾਹੀਦੀ।
ਹੂੰ
ਸਗੋਂ ਮੈਂ ਤਾਂ ਕਹਿੰਦਾ ਕਿ ਫਿਲਮ ਰਿਲੀਜ਼ ਹੋਵੇ ਪੰਜਾਬ ਦੇ ਵਿੱਚ, ਉਹਨੂੰ ਪਤਾ ਲੱਗੇ ਕਿ ਪੰਜਾਬ 'ਚ ਕਿੰਨੀ ਕੁ ਫਿਲਮ ਔਰ ਇਹਦੀ ਦੇਸ਼ ਭਰ। ਪਿਛਲੀ ਜਿਹੜੀ ਇਹਦੀ ਫਿਲਮ ਆਈ ਹੈ ਤੇਜਸ, ਉਹ ਇੰਨੀ ਬੁਰੀ ਤਰ੍ਹਾਂ ਪਿੱਟੀ ਹੈ, ਮਨੀਕਰਨਿਕਾ ਇੰਨੀ ਬੁਰੀ ਤਰ੍ਹਾਂ, ਪਿਛਲੀਆਂ ਚਾਰ ਪੰਜ ਫਿਲਮਾਂ 'ਚ ਤਾਂ ਇਹਦਾ ਜਲੂਸ ਨਿਕਲਿਆ।
ਹੂੰ ਜੀ। ਹੂੰ
ਮੈਂ ਮੈਂ ਸ਼ੋਰਟੀ ਨਾਲ ਕਹਿੰਦਾ ਇਹ ਦੇਖਣੀ ਨਹੀਂ ਜਾਣੀ ਕਿਸੇ ਨੇ। ਹਾਂ, ਪੰਜਾਬ ਦੇ ਵਿਰੋਧੀ ਜ਼ਰੂਰ ਜੇ ਕੋਈ ਤੈਅ ਕਰਕੇ ਇਸ ਕਰਕੇ ਜਾਵੇ ਵੀ ਚਲੋ ਭਾਈ ਭਰਦੇ ਹਾਂ ਅਸੀਂ, ਜਵਾਬ ਦੇਣਾ ਵੀ ਪੰਜਾਬ 'ਚ ਦੇਖੀ ਗਈ।
ਮੱਕੜ ਸਾਹਿਬ, ਕੰਗਣਾ ਰਣੌਤ ਨੇ ਫਰਮਾਇਸ਼ ਰੱਖ ਦਿੱਤੀ, ਕਹਿੰਦੇ ਮੈਨੂੰ ਸਵੀਟ ਸੀਐਮ ਹੋਮ ਚਾਹੀਦਾ, ਜਿਵੇਂ ਇੱਕ ਮੁੱਖ ਮੰਤਰੀ ਰਿਹਾਇਸ਼ ਹੁੰਦੀ ਆ ਉਸ ਤਰੀਕੇ ਦਾ ਘਰ ਚਾਹੀਦਾ ਮੈਨੂੰ।
ਖਬਰ ਇਹ ਹੈ ਦਰਅਸਲ ਰਾਜਦੀਪ ਕਿ ਕਿਉਂਕਿ ਹੁਣ ਲੋਕ ਸਭਾ ਦਾ ਸੈਸ਼ਨ ਹੈ, ਸਹੁੰ ਚੁੱਕ ਹੋਣੀਆਂ ਨੇ ਔਰ ਉਸ ਤੋਂ ਬਾਅਦ ਲੋਕ ਸਭਾ ਦਾ ਇਹ ਸੈਸ਼ਨ ਚੱਲਣਾ ਹੈ, ਤਾਂ ਦੇਸ਼ ਭਰ ਦੇ ਸੰਸਦ ਜਿਹੜੇ ਹੈ ਉਹ ਦਿੱਲੀ ਆਏ ਨੇ।
ਜੀ। ਹੂੰ
ਹਾਲੇ ਸੰਸਦਾਂ ਨੂੰ ਘਰ ਅਲਾਟ ਹੋਣੇ ਨੇ, ਫਲੈਟਸ ਅਲਾਟ ਹੋਣੇ ਨੇ, ਉਹ ਜਿਵੇਂ ਜਿਵੇਂ ਜੋ ਪ੍ਰੋਸੀਜਰ ਹੈ ਉਹ ਚੱਲਣਾ।
ਜੀ।
ਕੰਗਣਾ ਰਣੌਤ ਨੇ ਮਹਾਰਾਸ਼ਟਰ ਜਿਹੜਾ ਸਦਨ ਹੈ, ਜਿਹੜਾ ਉੱਥੇ ਦਿੱਲੀ ਦੇ ਵਿੱਚ ਜਿਹੜਾ ਨਿਵਾਸ ਸਥਾਨ ਬਣਿਆ ਹੈ, ਉਹਦੇ ਵਿੱਚ ਮੁੱਖ ਮੰਤਰੀ ਦਾ ਇੱਕ ਕਮਰਾ ਹੁੰਦਾ ਹੈ ਜਾਂ ਸਵੀਟ ਹੁੰਦਾ ਜਿਹੜਾ ਉਹ ਸੀਐਮ ਵਾਸਤੇ ਰਿਜ਼ਰਵਡ ਹੁੰਦਾ।
ਜੀ। ਹੂੰ ਜੀ।
ਖਬਰ ਇਹ ਹੈ ਕਿ ਕੰਗਣਾ ਰਣੌਤ ਨੇ ਕਿਹਾ ਕਿ ਮੈਨੂੰ ਉਹ ਦਿੱਤਾ ਜਾਵੇ ਜਿਹੜਾ ਮੁੱਖ ਮੰਤਰੀ ਦੇ ਲਈ, ਮਹਾਰਾਸ਼ਟਰ ਦਾ ਮੁੱਖ ਮੰਤਰੀ ਜਦੋਂ ਦਿੱਲੀ ਆਉਂਦਾ ਹੈ, ਜਿਵੇਂ ਤੁਹਾਡੇ ਧਿਆਨ 'ਚ ਹੋਣਾ ਜਦੋਂ ਪੰਜਾਬ ਦਾ ਮੁੱਖ ਮੰਤਰੀ ਦਿੱਲੀ ਜਾਂਦਾ ਤਾਂ ਪਟਿਆਲਾ ਹਾਊਸ ਹੈ ਜਿਹੜਾ ਉਹ ਪੰਜਾਬ ਦੇ ਮੁੱਖ ਮੰਤਰੀ ਦਾ ਦਿੱਲੀ ਦਾ ਨਿਵਾਸ ਸਥਾਨ ਹੈ।
ਜੀ। ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ, ਹੁਣ ਭਗਵੰਤ ਮਾਨ ਜਦੋਂ ਜਾਂਦੇ ਹੈ ਤਾਂ ਉਹ ਪਟਿਆਲਾ ਹਾਊਸ 'ਚ ਜਾਂਦੇ ਹੈ।
ਜੀ। ਹੂੰ
ਔਰ ਪਿੱਛੇ ਜੇ ਮੇਰੇ ਖਿਆਲ ਇੱਕ ਫੰਕਸ਼ਨ ਵੀ ਹੋਇਆ ਸ਼ਾਇਦ ਮੰਗਣੀ ਹੋਈ ਸੀ ਜਦੋਂ ਰਾਘਵ ਚੱਡੇ ਹੋਣਾ ਦੀ, ਉਹ ਸਥਾਨ ਕਿਹਦਾ?
ਰਾਘਵ ਚੱਡਾ। ਹੂੰ ਮੁੱਖ ਮੰਤਰੀ।
ਉਹ ਮੁੱਖ ਮੰਤਰੀ ਦੀ ਨਿਵਾਸ ਨਿਵਾਸ ਹੈ। ਔਰ ਉਹ ਜਿਹੜਾ ਵਿਭਾਗ ਹੈ ਬਕਾਇਦਾ, ਉਹ ਜਿਵੇਂ ਪੰਜਾਬ ਭਵਨ ਨੇ, ਪੰਜਾਬ ਭਵਨ ਸ਼ਿਮਲੇ 'ਚ ਵੀ ਹੈ, ਪੰਜਾਬ ਭਵਨ ਚੰਡੀਗੜ੍ਹ 'ਚ ਵੀ ਹੈ, ਪੰਜਾਬ ਭਵਨ ਦਿੱਲੀ 'ਚ ਵੀ ਹੈ।
ਹੂੰ ਜੀ।
ਸਿਮਿਲਰਲੀ ਮਹਾਰਾਸ਼ਟਰ ਦਾ ਜਿਹੜਾ ਆਪਦਾ ਭਵਨ ਹੈ, ਉੱਥੇ ਜਿਹੜੀ ਕੰਗਣਾ ਰਣੌਤ ਨੇ ਕਿਹਾ ਕਿ ਮੈਨੂੰ ਮੁੱਖ ਮੰਤਰੀ ਵਾਲਾ ਜਿਹੜਾ ਸਵੀਟ ਹੈ ਉਹ ਦਿੱਤੋ। ਸੰਜੇ ਰਾਊਤ ਹੋਣਾ ਨੇ ਇਹਦੇ ਤੇ ਟਿੱਪਣੀ ਕੀਤੀ ਹੈ।
ਹੂੰ
ਸੰਜੇ ਰਾਊਤ ਨੇ ਤੰਜ਼ ਕਸਿਆ ਕਿ ਕਿਉਂ ਨਾ ਤੁਸੀਂ ਰਾਸ਼ਟਰਪਤੀ ਭਵਨ 'ਚ ਜਾ ਕੇ ਹੀ ਰਹੋ, ਤੇ ਨਹੀਂ ਤਾਂ ਪ੍ਰਧਾਨ ਮੰਤਰੀ ਨੂੰ ਕਹਿ ਦਿਓ ਕਿ ਆਪਦੇ ਵਾਲਾ ਘਰ ਕੰਗਣਾ ਰਣੌਤ ਨੂੰ ਦੇ ਦੇਣ।
ਹੂੰ
ਉਹ ਇਹ ਸੰਜੇ ਰਾਊਤ ਦਾ ਬਿਆਨ ਹੈ।
ਬਿਲਕੁਲ
ਮੈਨੂੰ ਇਹ ਲੱਗਦਾ ਹੈ ਕਿ ਐਮਪੀ ਐਮਪੀ ਹੈ, ਭਾਵੇਂ ਉਹ ਭਾਈ ਸਰਬਜੀਤ ਸਿੰਘ ਚੁਣ ਕੇ ਗਏ ਹੋਣ, ਭਾਵੇਂ ਕੰਗਣਾ ਰਣੌਤ ਚੁਣ ਕੇ ਗਏ ਹੋਣ, ਇਹ ਇਹਦੇ 'ਚ ਭੇਦਭਾਵ ਨਹੀਂ ਹੋਣਾ ਚਾਹੀਦਾ। ਦੂਜਾ ਫੈਕਟਰ ਇਹ ਵੀ ਹੈ ਕਿ ਜੇ ਮਹਾਰਾਸ਼ਟਰ ਗਵਰਨਮੈਂਟ ਨੂੰ ਪ੍ਰੋਬਲਮ ਨਹੀਂ ਹੈ ਤਾਂ ਕਿਸੇ ਨੂੰ ਵੀ ਇਹਦੇ 'ਚ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਜੀ
ਜੇ ਉਹ ਇਹ ਬਹੁਤ ਹਲਕੀਆਂ ਛੋਟੀਆਂ ਗੱਲਾਂ ਨੇ ਕਿ ਉਹ ਕੀ ਚਾਹੁੰਦੀ ਹੈ ਕੀ ਨਹੀਂ ਚਾਹੁੰਦੀ, ਅਲਟੀਮੇਟਲੀ ਤਾਂ ਇਹ ਮੈਟਰ ਕਰੂਗਾ ਕਿ ਆਖਰ ਉਹ ਮੰਡੀ ਦੇ ਲੋਕਾਂ ਵਾਸਤੇ ਲੈ ਕੇ ਕੀ ਗਈ, ਇਵੈਂਚੁਅਲੀ ਪੰਜ ਸਾਲਾਂ 'ਚੋਂ ਕੰਮ ਕੀ ਕਰਕੇ ਗਈ।
ਬਿਲਕੁਲ।
ਜਿਵੇਂ ਸਨੀ ਦਿਓਲ ਗੁਰਦਾਸਪੁਰ ਦੇ ਐਮਪੀ ਰਹੇ ਤੇ ਡੱਕਾ ਨਹੀਂ ਤੋੜਿਆ ਉਹਨਾਂ ਨੇ, ਤੇ ਇਵੈਂਚੁਅਲੀ ਤਾਂ ਇਹ ਮੈਟਰ ਕਰਨਾ ਕਿ ਪੰਜਾਂ ਸਾਲਾਂ 'ਚ ਬਿਆਨਬਾਜ਼ੀ ਤੋਂ ਹਟ ਕੇ, ਗਲਤ ਬੋਲਣ ਤੋਂ ਹਟ ਕੇ ਉਹ ਆਪਦੀ ਹਲਕੇ ਦੇ ਲੋਕਾਂ ਲਈ ਕੰਟਰੀਬਿਊਟ ਕੀ ਕਰਦੀ ਹੈ, ਉਹ ਸਦਨ 'ਚ ਜਾ ਕੇ ਸਵਾਲ ਕਿੰਨੇ ਕਰ ਰਹੀ ਹੈ, ਉਹਦੀ ਅਟੈਂਡੈਂਸ ਕਿੰਨੀ ਹੈ, ਔਰ ਉਹ ਕੂੜ ਪ੍ਰਚਾਰ ਤੋਂ ਹਟ ਕੇ ਇੱਕ ਪੀਸ ਦੀ ਅੰਬੈਸਡਰ ਬਣ ਸਕਦੀ ਹੈ ਕਿ ਨਹੀਂ ਬਣ ਸਕਦੀ।
ਹੂੰ ਜੀ। ਹੂੰ ਜੀ।
ਦੂਜੀ ਗੱਲ ਇਹ ਹੈ ਕਿ ਇੱਕ ਖਬਰ ਤੁਸੀਂ ਸਕਿਪ ਕਰ ਗਏ, ਕੰਗਣਾ ਰਣੌਤ ਦੀ ਅੱਜ ਫਿਲਮ ਦਾ ਵੀ ਪੋਸਟਰ ਜਿਹੜਾ ਰਿਲੀਜ਼ ਹੋਇਆ, ਔਰ ਮੇਰੇ ਖਿਆਲ ਸਤੰਬਰ ਦੇ ਵਿੱਚ ਉਹ ਫਿਲਮ ਰਿਲੀਜ਼ ਹੋ ਰਹੀ ਹੈ।
ਹੂੰ ਬਿਲਕੁਲ।
ਫਿਲਮ ਦਾ ਨਾਂ ਹੈ ਐਮਰਜੈਂਸੀ।
ਐਮਰਜੈਂਸੀ।
ਇੰਦਰਾ ਗਾਂਧੀ ਦਾ ਉਹ ਰੋਲ ਨਿਭਾ ਰਹੇ ਨੇ, ਔਰ ਉਹ ਉੱਨੀ ਸੌ ਪਚੱਤਰ ਚ ਜਿਹੜੀ ਐਮਰਜੈਂਸੀ ਲਾਈ, ਜਿਹਦੇ ਤੇ ਅੱਜ ਵੀ ਸੰਸਦ ਦੇ ਵਿੱਚ ਤੰਜ਼ ਸਵਾਲ ਖੜੇ ਹੋਏ ਜਦੋਂ ਉਹਨਾਂ ਨੇ ਕਿਹਾ ਕਿ ਸੰਵਿਧਾਨ ਦੀ ਰੱਖਿਆ ਨਹੀਂ ਕਰ ਰਹੀ ਬੀਜੇਪੀ, ਤੇ ਕਿਉਂਕਿ ਸਪੀਕਰ ਦੇ ਮੁੱਦੇ ਨੂੰ ਲੈ ਕੇ ਪਹਿਲੀ ਵਾਰ ਹੋ ਰਿਹਾ ਉੱਨੀ ਸੌ ਛਿਆਲੀ ਤੋਂ ਬਾਅਦ ਤੇ ਆਜ਼ਾਦ ਭਾਰਤ 'ਚ ਪਹਿਲੀ ਵਾਰ ਕਿ ਸਪੀਕਰ ਲਈ ਚੋਣ ਹੋਣੀ ਹੈ, ਸਰਬਸੰਮਤੀ ਨਾਲ ਉਹ ਫੈਸਲਾ ਨਹੀਂ ਹੋ ਸਕਿਆ।
ਹੂੰ ਜੀ। ਹੂੰ
ਬੀਜੇਪੀ ਚਾਹੁੰਦੀ ਸੀ ਕਿ ਓਮ ਬਿਰਲਾ ਨੂੰ ਸਪੀਕਰ ਚੁਣ ਲਿਆ ਜਾਵੇ, ਪਰ ਹੁਣ ਕੇਰਲਾ ਤੋਂ ਅੱਠ ਵਾਰ ਦੇ ਜਿਹੜੇ ਸਾਂਸਦ ਨੇ ਉਹਨਾਂ ਨੂੰ ਉਮੀਦਵਾਰ ਦੇ ਤੌਰ ਤੇ ਇੰਡੀਆ ਗੱਠਜੋੜ ਨੇ ਜਿਹੜਾ ਉਹ ਪ੍ਰੈਜ਼ੈਂਟ ਕੀਤਾ ਹੈਗਾ।
ਜੀ।
ਉਹਦੇ 'ਚ ਜਦੋਂ ਇਹ ਗੱਲ ਆਈ ਕਿ ਸਾਡੇ ਇਨਸਲਟ ਹੋ ਰਹੀ ਹੈ ਸਾਡੇ ਐਮਪੀ ਦੀ, ਤੇ ਉਦੋਂ ਸੰਵਿਧਾਨ ਦੀ ਜਦੋਂ ਗੱਲ ਆਈ ਤਾਂ ਬੀਜੇਪੀ ਨੇ ਫਿਰ ਕਿਹਾ ਕਿ ਕਿਹੜੇ ਸੰਵਿਧਾਨ ਦੀ ਗੱਲ ਕਰ ਰਹੇ ਹੋ, ਜਿਹਦੀ ਜਿਸ ਸੰਵਿਧਾਨ ਨੂੰ ਤੋੜ ਕੇ ਮਰੋੜ ਕੇ ਉਹਦੀ ਹੱਤਿਆ ਕਰਕੇ ਉੱਨੀ ਸੌ ਪਚੱਤਰ ਦੇ ਵਿੱਚ ਐਮਰਜੈਂਸੀ ਇੰਦਰਾ ਗਾਂਧੀ ਨੇ ਲਾਤੀ ਸੀ, ਉਸੇ ਦੇ ਆਧਾਰਿਤ ਫਿਲਮ ਹੈ।
ਹੂੰ
ਹੁਣ ਕਿਉਂਕਿ ਇਹ ਸਾਰੇ ਜਾਣਦੇ ਆ ਕੰਗਣਾ ਬੀਜੇਪੀ ਦੀ ਸਾਂਸਦ ਹੈ ਔਰ ਪ੍ਰੋ ਬੀਜੇਪੀ ਉਹ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਹੈ, ਤਾਂ ਕੀ ਉਹ ਐਮਰਜੈਂਸੀ ਵਾਲੀ ਜਿਹੜੀ ਫਿਲਮ ਹੈ ਉਹਨੂੰ ਕਿੰਨਾ ਕੁ ਜਸਟੀਫਾਈ ਕਰੂਗੀ? ਹਾਲਾਂਕਿ ਇਹ ਗੱਲ ਕਲੀਅਰ ਹੈ ਕਿ ਉਹ ਇੰਦਰਾ ਗਾਂਧੀ ਦੇ ਵਿਰੋਧ ਦੀ ਗੱਲ ਹੀ ਹੈ ਕਿ ਇੰਦਰਾ ਗਾਂਧੀ ਨੇ
ਹੂੰ ਪਰ ਮੱਕੜ ਸਾਹਿਬ, ਇਹ ਵੀ ਹੈ ਨਾ, ਐਮਰਜੈਂਸੀ ਤਾਂ ਹੋਰ ਵੀ ਸੂਬਿਆਂ ਦੇ ਵਿੱਚ ਲੱਗੀਆਂ, ਪਰ ਬਿਲਕੁਲ।
ਸਾਰੇ ਦੇਸ਼ 'ਚ ਲੱਗੀ ਨਾ ਉਹ ਉੱਨੀ ਸੌ ਪਚੱਤਰ ਦੀ, ਫਿਰ ਜੇਪੀ ਮੂਵਮੈਂਟ ਹੁੰਦਾ, ਫਿਰ ਸਤੱਤਰ 'ਚ ਉਹਦਾ ਅਸਰ ਇਹ ਹੋਇਆ ਕਿ ਜਨਤਾ ਪਾਰਟੀ ਦੀ ਵੱਡੀ ਪੱਧਰ ਤੇ ਉੱਤੇ ਸਰਕਾਰ ਬਣਦੀ ਹੈ, ਮੁਰਾਰਜੀ ਦੇਸਾਈ ਪ੍ਰਧਾਨ ਮੰਤਰੀ ਬਣਦੇ ਨੇ, ਪ੍ਰਕਾਸ਼ ਸਿੰਘ ਬਾਦਲ ਉਸ ਸਰਕਾਰ 'ਚ ਮਿਨਿਸਟਰ ਬਣਦੇ ਨੇ ਸੈਂਟਰ 'ਚ ਜਾ ਕੇ।
ਹੂੰ ਹੂੰ ਜੀ। ਹੂੰ
ਅੱਸੀ 'ਚ ਫਿਰ ਵਾਪਸੀ ਕਰਕੇ ਇੰਦਰਾ ਗਾਂਧੀ ਬਹੁਤ ਵੱਡੇ ਜਿਹੜੇ ਮਾਰਜਨ ਤੋਂ ਵਾਪਸ ਆਪਦੀ ਸਰਕਾਰ ਬਣਾਉਂਦੀ ਅੱਸੀ ਦੇ ਵਿੱਚ।
ਹੂੰ
ਪਰ ਇਹ ਹੋਇਆ ਤਾਂ ਇਹ ਸੀਗਾ, ਦਰਅਸਲ ਇਲਾਹਾਬਾਦ ਹਾਈ ਕੋਰਟ ਨੇ ਕਿਹਾ ਸੀ ਕਿ ਜਿਹੜੀ ਇਹਦੀ ਇਹ ਇੰਦਰਾ ਗਾਂਧੀ ਜਿਹੜੀ ਚੁਣੀ ਗਈ ਸੀ ਬਤੌਰ ਸੰਸਦ, ਉਹ ਇਨਵੈਲਿਡ ਡਿਕਲੇਅਰ ਕਰਤਾ ਸੀਗਾ।
ਹੂੰ
ਤਾਂ ਉਹਨੇ ਆਪਦੀ ਨਿੱਜਤਾ ਖਾਤਰ ਦੇਸ਼ 'ਚ ਐਮਰਜੈਂਸੀ ਜਿਹੜੀ ਹੈ ਉਹ ਲਾਈ, ਔਰ ਉਹ ਕਿੱਡੀ ਗੰਭੀਰ ਗੱਲ ਸੀ। ਅਕਾਲੀ ਦਲ ਵੀ ਉਹਦੇ ਵਿਰੋਧ 'ਚ ਜਾ ਕੇ ਫਿਰ।
ਹੂੰ ਤੇ ਮੱਕੜ ਸਾਹਿਬ, ਹੁਣ ਕਹਿੰਦੇ ਫਿਲਮ ਦਾ ਇਹਦਾ ਵਿਰੋਧ ਹੋ ਰਿਹਾ ਪੰਜਾਬ ਦੇ ਅੰਦਰ ਵੀ ਅਸੀਂ ਲੱਗਣ ਨਹੀਂ ਦੇਣੀ।
ਨਹੀਂ, ਐਸਾ ਕੁਝ ਨਹੀਂ ਹੈ, ਔਰ ਮੈਨੂੰ ਤਾਂ ਲੱਗਦਾ ਇਸ ਫਿਲਮ ਦਾ ਕੋਈ ਵਿਰੋਧ ਨਾ ਕਰੋ।
ਹੂੰ
ਪੰਜਾਬੀਆਂ ਨੂੰ ਇਹੋ ਜਿਹੀ ਕੋਈ ਗੱਲ ਕਰਨੀ ਨਹੀਂ ਚਾਹੀਦੀ, ਸਿੱਖਾਂ ਨੂੰ ਤਾਂ ਖਾਸ ਕਰਕੇ ਨਹੀਂ ਕਰਨੀ ਚਾਹੀਦੀ।
ਹੂੰ
ਦੋ ਤਿੰਨ ਰੀਜ਼ਨ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਬਤੌਰ ਕਲਾਕਾਰ ਉਹ ਜੋ ਵੀ ਕਰ ਰਹੀ ਹੈ, ਤੁਹਾਨੂੰ ਕੰਸਟਰਕਟਿਵ ਕ੍ਰਿਟਿਸਿਜ਼ਮ ਕਰਨਾ ਚਾਹੀਦਾ।
ਹੂੰ
ਜੇ ਉਹ ਜੇ ਕਿਤੇ ਉਹ ਪੰਜਾਬ ਦੇ ਖਿਲਾਫ ਕੁਝ ਕਰਦੀ ਹੈ ਫਿਰ ਵਿਰੋਧ ਕਰੋ, ਪਰ ਉਹ ਬਤੌਰ ਕਲਾਕਾਰ ਆਪਣੀ ਇੰਡਸਟਰੀ ਦੇ ਵਿੱਚ ਫਿਲਮਾਂ ਬਣਾ ਰਹੀ ਹੈ, ਉਹ ਬਣਾਵੇ, ਜੀ ਸਦਕੇ ਬਣਾਵੇ।
ਹੂੰ
ਇਹੋ ਜਿਹੀ ਹਲਕੀ ਗੱਲ ਨਾ ਕਰਨੀ ਚਾਹੀਦੀ ਹੈ, ਨਾ ਹੋਣੀ ਚਾਹੀਦੀ ਹੈ।
ਹੂੰ
ਸਗੋਂ ਮੈਂ ਤਾਂ ਕਹਿੰਦਾ ਕਿ ਫਿਲਮ ਰਿਲੀਜ਼ ਹੋਵੇ ਪੰਜਾਬ ਦੇ ਵਿੱਚ, ਉਹਨੂੰ ਪਤਾ ਲੱਗੇ ਕਿ ਪੰਜਾਬ 'ਚ ਕਿੰਨੀ ਕੁ ਫਿਲਮ ਔਰ ਇਹਦੀ ਦੇਸ਼ ਭਰ। ਪਿਛਲੀ ਜਿਹੜੀ ਇਹਦੀ ਫਿਲਮ ਆਈ ਹੈ ਤੇਜਸ, ਉਹ ਇੰਨੀ ਬੁਰੀ ਤਰ੍ਹਾਂ ਪਿੱਟੀ ਹੈ, ਮਨੀਕਰਨਿਕਾ ਇੰਨੀ ਬੁਰੀ ਤਰ੍ਹਾਂ, ਪਿਛਲੀਆਂ ਚਾਰ ਪੰਜ ਫਿਲਮਾਂ 'ਚ ਤਾਂ ਇਹਦਾ ਜਲੂਸ ਨਿਕਲਿਆ।
ਹੂੰ ਜੀ। ਹੂੰ
ਪਰ ਜੇ ਤੁਸੀਂ ਇਹ ਪੁੱਛਦੇ ਹੋ ਕਿ ਕੰਗਣਾ ਰਣੌਤ ਬਤੌਰ ਕਲਾਕਾਰ
ਹੂੰ
ਬਤੌਰ ਕਲਾਕਾਰ ਤਾਂ ਕੰਗਣਾ ਰਣੌਤ ਨੇ ਇੱਥੋਂ ਤੱਕ ਪਹੁੰਚੀ, ਆਪਦਾ ਨਾਂ ਕਮਾਇਆ ਨਾ, ਉਹਨੇ ਬੜੀਆਂ ਵੱਡੀਆਂ ਫਿਲਮਾਂ ਦਿੱਤੀਆਂ, ਪਰ ਇਹ ਫਿਲਮ ਦਾ ਬੇਵਜ੍ਹਾ ਵਿਰੋਧ ਨਹੀਂ ਹੋਣਾ ਚਾਹੀਦਾ।
ਜੀ। ਹੂੰ
ਲੱਗਣ ਦਿਓ, ਮੈਨੂੰ ਮੈਂ ਸ਼ੋਰਟੀ ਨਾਲ ਕਹਿੰਦਾ ਇਹ ਦੇਖਣ ਹੀ ਨਹੀਂ ਜਾਣੀ ਕਿਸੇ ਨੇ। ਹਾਂ, ਪੰਜਾਬ ਦੇ ਵਿਰੋਧੀ ਜ਼ਰੂਰ ਜੇ ਕੋਈ ਤੈਅ ਕਰਕੇ ਇਸ ਕਰਕੇ ਜਾਵੇ ਵੀ ਚਲੋ ਭਾਈ ਭਰਦੇ ਹਾਂ ਅਸੀਂ, ਜਵਾਬ ਦੇਣਾ ਵੀ ਪੰਜਾਬ 'ਚ ਦੇਖੀ ਗਈ।
ਹੂੰ
ਅਦਰਵਾਈਜ਼ ਰੋਜ਼ ਫਿਲਮਾਂ ਆਉਂਦੀਆਂ, ਰੋਜ਼ ਜਾਂਦੀ। ਸਲਾਰ ਵਰਗੀ ਏਡੀ ਵੱਡੀ ਫਿਲਮ ਪ੍ਰਭਾਸ ਹੋਣਾ ਦੀ ਪੰਜਾਬ 'ਚ ਬਿਜ਼ਨਸ ਨਹੀਂ ਕਰ ਸਕੀ, ਦੇਖੋ।
ਹੂੰ ਬਿਲਕੁਲ।
ਤਾਂ ਇਹ ਇੰਡਸਟਰੀ ਨੂੰ ਇਸ ਗੱਲ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ। ਉਹਦੀ ਫਿਲਮ ਆਈ ਹੈ, ਜਿਹਦਾ ਜੀ ਕਰਦਾ ਦੇਖਣ ਜਾਵੇ, ਜਿਹਦਾ ਜੀ ਕਰਦਾ ਨਾ ਦੇਖਣ ਜਾਵੇ। ਹਾਂ, ਜੇ ਕੁਝ ਪੰਜਾਬ ਦੇ ਖਿਲਾਫ ਹੈ ਫਿਰ ਵਿਰੋਧ ਕਰੋ, ਸਿੱਖਾਂ ਦੇ ਖਿਲਾਫ ਹੈ ਫਿਰ ਵਿਰੋਧ ਕਰੋ, ਪਰ ਅਦਰਵਾਈਜ਼ ਜੇ ਤੁਸੀਂ ਇਹ ਕਹਿੰਦੇ ਹੋ ਕਿ ਜਸਟ because ਉਹ ਕੰਗਣਾ ਦੀ ਫਿਲਮ ਹੈ ਤੇ ਅਸੀਂ ਪੰਜਾਬ 'ਚ ਵਿਰੋਧ ਕਰਨਾ, ਇਹ ਠੀਕ ਨਹੀਂ ਹੈ।
ਹੂੰ
ਇੰਡਸਟਰੀ ਨੂੰ, ਕਲਾ ਨੂੰ ਇਸ ਗੱਲ ਦੇ ਵਿੱਚੋਂ ਬਹੁਤ ਦੂਰ ਰੱਖਣਾ ਚਾਹੀਦਾ
ਜੀ।